ਚੰਡੀਗੜ੍ਹ ਤੋਂ, ਉਹਨਾਂ ਨੇ ਬਿਆਨ ਦਿੱਤਾ ਵੀ ਚੰਡੀਗੜ੍ਹ ਨੂੰ ਅਲੱਗ ਸੂਬਾ ਬਣਾਵਾਂਗੇ ਅਸੀਂ। ਉਹਦੇ ਤੇ
ਮੇਰੀ ਇੱਕ ਗੱਲ ਸੁਣੋ। ਇਹ ਮਨੀਸ਼ ਤਿਵਾੜੀ ਦਾ ਨਿੱਜੀ ਵਿਊ ਹੈ। ਪੰਜਾਬ ਕਾਂਗਰਸ ਤੇ ਪੰਜਾਬ ਦੇ ਲੋਕ 1 ਇੰਚ ਵੀ ਚੰਡੀਗੜ੍ਹ ਦਾ ਬਾਹਰ ਨਹੀਂ ਜਾਣ ਦੇਣਗੇ। ਮੈਂ ਸਮਝਦਾ ਅਨਫੋਰਚੂਨੇਟ ਇਹ ਉਹਨਾਂ ਨੇ ਬਿਆਨ ਦਿੱਤਾ ਹੈ। ਉਹਨਾਂ ਨੂੰ ਇਸ ਕੰਮ 'ਚ ਇੰਡਲਜ ਨਹੀਂ ਸੀ ਕਰਨਾ ਚਾਹੀਦਾ। ਮੈਂ ਕੰਡੈਮ ਕਰਨਾ ਉਸ ਸਟੇਟਮੈਂਟ ਨੂੰ ਤੇ ਪੰਜਾਬ ਕਾਂਗਰਸ ਬਹੁਤ ਸਟਰੋਂਗਲੀ ਇਸ ਗੱਲ ਨੂੰ ਯਕੀਨੀ ਬਣਾਉਣਾ ਚਾਹੁੰਦੀ ਹੈ ਕਿ 1 ਇੰਚ ਵੀ ਜ਼ਮੀਨ ਜਿਹੜੀ ਚੰਡੀਗੜ੍ਹ ਦੀ ਅਸੀਂ ਬਿਲਕੁਲ ਬਾਹਰ ਨਹੀਂ ਜਾਣ ਦੇਵਾਂਗੇ। ਤੋ ਇਹ ਇਹਨਾਂ ਦੇ ਨਿੱਜੀ ਵਿਊਜ਼ ਨੇ, it should not be taken as the views of the either Indian National Congress or the Punjab Pradesh Congress.
ਦੱਸੋ। ਪੰਜਾਬ ਸਾਹਿਬ, ਕਿੰਨੀਆਂ ਕੁ ਸੀਟਾਂ ਲੈ ਜਾਓਗੇ?
ਦੇਖੋ, ਮੈਂ ਕੋਈ ਰਾਜਸੀ ਪੰਡਤ ਤੇ ਹੈ ਨਹੀਂ ਜਿਹੜਾ ਮੈਂ ਤੁਹਾਨੂੰ ਇਹ ਦੱਸ ਸਕਾਂ, ਬਟ ਮੈਂ ਇੱਕ ਗੱਲ ਪੱਕੀ ਦੱਸ ਸਕਦਾ, ਪਿਛਲੀ ਵਾਰ ਨਾਲੋਂ ਵੱਧ, ਪਿਛਲੀ ਵਾਰ ਅੱਠ ਆਈਆਂ ਸੀ, ਅਸੀਂ ਸਰਕਾਰ ਵਿੱਚ ਸੀ, ਐਤਕੀ ਬਿਨਾਂ ਸਰਕਾਰ ਤੋਂ ਅਸੀਂ ਪਿਛਲੀ ਵਾਰ ਨਾਲੋਂ ਵੱਧ ਹਾਂ। ਤੇ ਮੇਰਾ ਖਿਆਲ ਹੈ ਗਿਣਤੀ ਜਿਹੜੀ ਹੈ ਇਹ ਬਹੁਤ ਹੋਰ ਵੀ ਵੱਧ ਰਹੀ ਹੈ। ਜਿਸ ਪੈਮਾਨੇ ਤੇ ਮੈਂ ਵੇਖ ਰਿਹਾ ਪੰਜਾਬ 'ਚ ਉਤਸ਼ਾਹ। ਇੱਕ ਵੱਡੀ ਗੱਲ ਇਹ ਹੈ ਕਿ ਘੱਟ ਗਿਣਤੀਆਂ, ਸਾਡਾ ਦਲਿਤ ਸਮਾਜ, ਸਾਡੀਆਂ ਪਛੜੀਆਂ ਸ਼੍ਰੇਣੀਆਂ, ਸਾਡੇ ਇਕਨੋਮਿਕਲੀ ਬੈਕਵਰਡ ਲੋਕ ਜਿਹੜੇ ਨੇ, ਉਹ ਮੋਦੀ ਦੇ ਖਿਲਾਫ ਲਾਮਬੰਦ ਹੋ ਗਏ। ਤੇ ਮੋਦੀ ਦੇ ਖਿਲਾਫ ਲਾਮਬੰਦ ਹੋ ਕੇ ਤਿੰਨ ਹੀ ਵਿਕਲਪ ਨੇ, ਇੱਕ ਕਾਂਗਰਸ, ਇੱਕ ਆਪ ਹੈ ਤੇ ਇੱਕ ਅਕਾਲੀ ਦਲ। ਅਕਾਲੀ ਦਲ ਜਿਹੜਾ ਹੈ, ਉਹਨੂੰ ਇੱਕੋ ਸਿੱਕੇ ਦਾ ਦੂਜਾ ਰੂਪ ਸਮਝਿਆ ਜਾਂਦਾ, ਕਿਉਂਕਿ ਜਦੋਂ ਇਹ ਕਾਲੇ ਕਾਨੂੰਨ ਹਿੰਦੁਸਤਾਨ ਦੇ ਕਿਸਾਨਾਂ ਦੇ ਖਿਲਾਫ ਪਾਸ ਹੋਏ ਸੀ ਤੇ ਸਰਦਾਰਨੀ ਹਰਸਿਮਰਤ ਕੌਰ ਬਾਦਲ ਉਹਦੇ ਤੇ ਸਿਗਨੇਟਰੀ, ਜਿਹੜੇ ਕਿਸਾਨਾਂ ਦੇ ਡੈਥ ਵਾਰੰਟ ਨੇ, ਉਹਦੇ ਤੇ ਵਨ ਆਫ the ਜੱਜਸ ਜਿਹਨੇ ਸਾਈਨ ਕੀਤਾ, ਉਹਦੇ ਵਿੱਚ ਹਰਸਿਮਰਤ ਕੌਰ ਬਾਦਲ। ਤੋ ਇਸ ਗੱਲ ਕਾਰਨ ਉਹਨੂੰ ਆਪਾਂ ਰੂਲ ਆਊਟ ਕਰੀਏ, ਫਿਰ ਆਪ ਆ ਗਈ। ਕਾਂਗਰਸ 350 ਸੀਟਾਂ ਤੇ ਹਿੰਦੁਸਤਾਨ ਚੋਂ ਪਾਰਲੀਮੈਂਟ ਲੜ ਰਹੀ, ਆਪ ਲੜ ਰਹੀ 20 ਸੀਟਾਂ, 13 ਪੰਜਾਬ ਚੋਂ, ਇੱਕ ਹਰਿਆਣੇ ਚੋਂ, ਦੋ ਗੁਜਰਾਤ ਚੋਂ ਤੇ ਚਾਰ ਦਿੱਲੀ ਚੋਂ। ਇੰਡੀਆ ਬਲਾਕ ਦੇ ਅਸੀਂ ਚੇਅਰਮੈਨ ਹਾਂ, ਆਪ ਮੈਂਬਰ ਹੈ। ਪਟਨਾ ਰੈਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਸਾਹਿਬ ਨੇ, ਮਮਤਾ ਬੈਨਰਜੀ ਨੇ, ਬੰਗਾਲ ਦੀ ਚੀਫ ਮਿਨਿਸਟਰ ਨੇ, ਤੇ ਉद्धਵ ਠਾਕਰੇ ਜੀ ਨੇ, ਜਿਹੜੇ ਚੀਫ ਮਿਨਿਸਟਰ ਰਹੇ ਨੇ ਮਹਾਰਾਸ਼ਟਰ ਦੇ, ਸ਼ਿਵ ਸੈਨਾ ਦੇ ਮੁਖੀ ਨੇ, ਉਹਨਾਂ ਨੇ ਕਲੀਅਰ ਕੱਟ ਇੱਕ ਵਿਊ ਦਿੱਤਾ ਸੀ ਕਿ ਜੇ ਇੰਡੀਆ ਬਲਾਕ ਕੋਲ ਮੈਜੋਰਟੀ ਆਏਗੀ ਤੇ ਕਾਂਗਰਸ ਦੇ ਪ੍ਰਧਾਨ ਮੰਤਰੀ ਹੋਣਗੇ, ਤੇ ਜੇ ਕਾਂਗਰਸ ਦੇ ਪ੍ਰਧਾਨ ਮੰਤਰੀ ਹੋਣਗੇ, ਆਪਾਂ ਸਿੱਧੇ ਤੌਰ ਵੋਟ ਆਪ ਨੂੰ ਕਿਹੜੀ ਗੱਲੋਂ ਪਾਣੀ, ਫਿਰ ਸਿੱਧੇ ਸਾਡੇ ਕੈਂਡੀਡੇਟ ਜਿਸ ਤਰ੍ਹਾਂ ਇੱਥੇ ਸਰਦਾਰ ਸ਼ੇਰ ਸਿੰਘ ਘੁਬਾਇਆ ਸਾਹਿਬ ਨੇ, ਉਹਨਾਂ ਨੂੰ ਵੋਟਾਂ ਪਾਓ, ਕਾਮਯਾਬ ਕਰੋ। ਮੋਦੀ ਨੂੰ ਰੋਕਣਾ, because Modi ਜਿਹੜਾ ਹੈ, ਇਹ ਐਂਟੀ ਪੰਜਾਬ, ਮੋਦੀ ਐਂਟੀ ਫਾਰਮਰ।
ਮੋਦੀ ਜਿਹੜਾ ਗਰੀਬ ਲੋਕਾਂ ਦੇ ਖਿਲਾਫ, ਹਿੰਦੁਸਤਾਨ ਦੇ ਵਿੱਚ ਦੋ ਹੀ ਵਿਕਲਪ ਸੀ, ਜਾਂ ਕਿਸਾਨਾਂ ਦਾ ਹੱਥ ਫੜਨਾ ਜਾਂ ਵਪਾਰੀਆਂ, ਜਿਹੜੇ ਵੱਡੇ ਬਿਜ਼ਨਸਮੈਨ ਨੇ, ਉਹਨਾਂ ਦਾ ਹੱਥ ਫੜਨਾ। ਜਦੋਂ ਮੋਦੀ ਸਾਹਿਬ 2014 ਚ ਆਏ ਨੇ, ਕਿਸਾਨਾਂ ਤੇ ਟੋਟਲ ਕਰਜ਼ਾ ਸੀ 9 ਲੱਖ ਕਰੋੜ ਦਾ, ਬਟ ਮੋਦੀ ਸਾਹਿਬ ਨੇ 1 ਰੁਪਈਆ ਵੀ ਕਿਸਾਨਾਂ ਦਾ ਤੇ ਖੇਤ ਮਜ਼ਦੂਰਾਂ ਦੀ ਮਾਫੀ ਨਹੀਂ ਕੀਤੀ, ਕਰਜ਼ ਮਾਫੀ ਨਹੀਂ ਕੀਤੀ। ਦੂਜੇ ਪਾਸੇ ਉਹਨਾਂ ਨੇ ਜਿਹੜੇ ਵੱਡੇ ਇੰਡਸਟਰੀਅਲ ਹਾਊਸਸ ਨੇ, ਵੱਡੇ ਕਾਰਖਾਨੇਦਾਰ ਨੇ, ਵੱਡੇ ਮਲਟੀਨੈਸ਼ਨਲਸ ਨੇ, ਉਹਨਾਂ ਨੂੰ 10 ਸਾਲਾਂ 'ਚ 16 ਲੱਖ ਕਰੋੜ ਦੇ ਉਹਨਾਂ ਦੇ ਬੈਂਕ ਲੋਨ ਜਿਹੜੇ ਨੇ ਰਾਈਟ ਆਫ ਕੀਤੇ। ਸੋ ਇੱਥੋਂ ਸਾਫ਼ ਹੈ, ਗਰੀਬ ਦਾ ਹੱਥ ਕਾਂਗਰਸ ਦੇ ਨਾਲ ਹੈ, ਅਮੀਰ ਦਾ ਹੱਥ ਮੋਦੀ ਦੇ ਨਾਲ। ਸੋ ਇਹ 80% ਹਿੰਦੁਸਤਾਨ ਦੇ ਲੋਕ ਗਰੀਬ ਨੇ। ਇਸੇ ਗੱਲ ਕਾਰਨ ਹੀ ਰਾਜ ਪਰਿਵਰਤਨ ਅੱਜ ਸਾਫ਼ ਨਜ਼ਰ ਆ ਰਿਹਾ। ਤੇ ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕੱਟ ਕਹਿ ਸਕਦਾ, ਅੱਜ ਮੋਦੀ 190 ਤੋਂ 200 ਸੀਟਾਂ ਦੇ ਵਿੱਚ ਖੜਾ ਹੋ ਕੇ ਆ ਗਿਆ। ਹੋਰ ਕੋਈ ਗੱਲ ਹੈ?
ਇੱਕ ਬਾਜਵਾ ਸਾਹਿਬ, ਤੁਸੀਂ ਅੱਜ ਅਬੋਹਰ ਬੱਲੂਆਣਾ ਹਲਕਾ ਜਿਹੜਾ ਜਾਖੜਾਂ ਦਾ ਗੜ੍ਹ ਮੰਨਿਆ ਜਾਂਦਾ, ਇੱਥੇ ਆਏ ਹੋ, ਕਿਵੇਂ ਵੇਖਦੇ ਹੋ ਕਾਂਗਰਸ ਨੂੰ?
ਦੇਖੋ ਜੀ, 100% ਜਾਖੜਾਂ ਦਾ ਗੜ੍ਹ ਤੋੜ ਕੇ ਜਾਵਾਂ। 2022 ਦੇ ਵਿੱਚ, 2017 ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸਨ, ਜਾਖੜ ਸਾਹਿਬ ਦੂਜੀ ਪੋਜੀਸ਼ਨ ਤੇ ਸੀ। ਇਹ ਆਪਣਾ ਅਸੈਂਬਲੀ ਦਾ ਹਲਕਾ ਨਹੀਂ ਜਿੱਤ ਸਕੇ। ਜੇ ਇਹਨਾਂ ਦਾ ਭਤੀਜਾ ਇਹ ਅਸੈਂਬਲੀ ਹਲਕਾ ਜਿੱਤਿਆ ਤੇ ਕਾਂਗਰਸ ਦੇ ਸਿੰਬਲ ਤੇ, ਕਾਂਗਰਸ ਦੀ ਮਦਦ ਤੇ ਜਿੱਤੇ। ਮੈਂ ਜਾਖੜ ਸਾਹਿਬ ਨੂੰ ਇਹ ਗੱਲ ਕਹਿਣਾ, ਤੁਸੀਂ ਪ੍ਰਿੰਸੀਪਲਸ ਦੀ ਗੱਲ ਕਰਦੇ ਹੋ ਸਿਆਸਤ ਦੇ ਵਿੱਚ, ਜੇ ਪ੍ਰਿੰਸੀਪਲਸ ਦੀ ਗੱਲ ਕਰਦੇ ਹੋ ਤਾਂ ਤੁਹਾਡਾ ਭਤੀਜਾ ਸੰਦੀਪ ਜਾਖੜ ਜਿਹੜਾ, ਅਜੇ ਉਹਨੇ ਕਿਉਂ ਨਹੀਂ ਅਸਤੀਫਾ ਉੱਥੋਂ ਦਿੱਤਾ, ਆਪਣੀ ਐਮਐਲਏਸ਼ਿਪ ਤੋਂ ਦਿੱਤਾ, ਤੇ ਨਵੇਂ ਸਿਰੋਂ ਇਲੈਕਸ਼ਨ ਕਿਉਂ ਨਹੀਂ ਲੜਦਾ? ਮੈਂ ਤਾਂ ਕਹਿੰਦਾ ਹੁਣੇ ਲੜ ਲੇ, ਨਾਲ ਅਸੀਂ ਇੱਧਰ ਪਾਰਲੀਮੈਂਟ ਦਾ ਵੀ ਰਿਜ਼ਲਟ ਆ ਜਾਏਗਾ, ਨਾਲ ਅਸੈਂਬਲੀ ਦਾ ਵੀ ਆ ਜਾਏਗਾ। ਤੁਸੀਂ ਤਨਖਾਹ ਤੇ ਲੈਂਦੇ ਹੋ ਕਾਂਗਰਸ ਦੇ ਨਾਂ ਦੀ, ਤੇ ਬੇਵਫਾਈ ਵੀ ਉਸੇ ਜਮਾਤ ਨਾਲ ਕਰਦੇ। ਆ ਜਾਖੜ ਪਰਿਵਾਰ ਨੂੰ ਕੀ ਕਾਂਗਰਸ ਨੇ ਨਹੀਂ ਦਿੱਤਾ, ਬਲਰਾਮ ਜਾਖੜ ਜੀ ਤੋਂ ਸ਼ੁਰੂ। ਜੇ ਪਛਾਣ ਅੱਜ ਜਾਖੜਾਂ ਦੀ ਪਛਾਣ ਹੈ, ਉਹ ਨਿਰੀ ਕਾਂਗਰਸ ਕਾਰਨ। ਇਹਨਾਂ ਦੀ ਆਪਣੀ ਪਛਾਣ ਕੀ ਸੀ ਜੀ? ਬਲਰਾਮ ਜਾਖੜ ਜੀ ਨੂੰ ਸਰਪੰਚ ਤੋਂ ਲੈ ਕੇ, ਡਿਪਟੀ ਸਪੀਕਰ ਤੋਂ ਲੈ ਕੇ, ਲੀਡਰ ਆਫ the opposition ਤੋਂ ਲੈ ਕੇ, ਹਿੰਦੁਸਤਾਨ ਦਾ ਸਪੀਕਰ, ਐਗਰੀਕਲਚਰ ਮਿਨਿਸਟਰ, ਜਦੋਂ ਅੱਤਵਾਦ ਦਾ ਟਾਈਮ ਸੀ, ਪੰਜਾਬ ਦੇ ਲੋਕਾਂ ਨੂੰ ਬਚਾਉਣ ਦੀ ਲੋੜ ਸੀ, ਆਪਣੀ ਛਾਤੀ ਅੱਗੇ ਡਾਹਣ ਦੀ ਲੋੜ ਸੀ, ਉਦੋਂ ਪਿੱਠ ਬਚਾ ਕੇ ਤੁਸੀਂ ਪੰਜਾਬ ਛੱਡ ਕੇ ਰਾਜਸਥਾਨ ਭੱਜ ਗਏ। ਸਾਡੇ ਪਰਿਵਾਰ ਇੱਥੇ ਰਹੇ, ਸਾਡੇ ਪਿਤਾ ਨੇ ਬਲੀਦਾਨ ਦਿੱਤਾ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਹਾਲ ਰੱਖਣ ਵਾਸਤੇ। ਜਿਹੜੇ ਓਰੀਜਨਲ ਕਾਂਗਰਸਮੈਨ ਸੀ, ਉਹ ਤਾਂ ਪੰਜਾਬ 'ਚ ਰਹੇ, ਇਹ ਪੰਜਾਬ ਛੱਡ ਕੇ ਤੁਰ ਗਏ। ਇਹਨਾਂ ਦਾ ਹੱਕ ਸਾਡੇ ਨਾਲ ਕੀ? ਸੁਨੀਲ ਜਾਖੜ ਖੁਦ ਰਾਜਸਥਾਨ ਤੋਂ ਇਲੈਕਸ਼ਨ ਲੜਿਆ, ਇਹ ਪੰਜਾਬ ਨੂੰ ਕੀ ਪ੍ਰੋਟੈਕਟ ਕਰੇਗਾ ਜੀ?
ਮੈਂ ਤੁਹਾਨੂੰ ਸਵਾਲ ਕਰਨਾ, ਇਹ ਸੁਨੀਲ ਜਾਖੜ ਖੁਦ ਇੱਕ ਪਾਰਲੀਮੈਂਟ ਦੀ ਇਲੈਕਸ਼ਨ ਰਾਜਸਥਾਨੋਂ ਲੜਿਆ, ਇਹਦਾ ਇੰਟਰਸਟ ਪੰਜਾਬ ਨਾਲ ਕੀ ਹੈ ਜੀ? He is already sitting on the borders of Punjab. ਇਹ ਕਿਸੇ ਕਿਸਮ ਨਾਲ ਪੰਜਾਬ ਦਾ ਰਾਈਟ ਪ੍ਰੋਟੈਕਟ ਕਰਨ ਵਾਲੇ ਤੇ ਹੈ ਹੀ ਨਹੀਂ ਜੀ। ਨਾਲੇ ਬੀਜੇਪੀ ਜਿਹੜੀ ਹੈ ਕੰਪਲੀਟ ਐਂਟੀ ਪੰਜਾਬ ਹੈ, ਐਂਟੀ ਫਾਰਮਰ। ਮੈਂ ਜਾਖੜ ਨੂੰ ਪੁੱਛਣਾ ਚਾਹੁੰਦਾ, ਸਾਰਿਆਂ ਨਾਲੋਂ ਵੱਡੇ ਕਿਸਾਨ ਤੁਸੀਂ ਹੋ ਪੰਜਾਬ ਦੇ, ਕਦੀ ਤੁਸੀਂ ਕਿਸਾਨਾਂ ਦੀ ਪ੍ਰੋਟੈਕਸ਼ਨ ਦੀ ਗੱਲ ਕੀਤੀ ਹੈ? ਤੁਹਾਡੇ ਐਮਪੀ ਕਹਿੰਦੇ ਨੇ ਕਿ 2 ਤਰੀਕ ਟੱਪ ਲੈਣ ਦਿਓ, ਤੁਸੀਂ ਵੇਖੋ ਇਹਨਾਂ ਨੂੰ ਬੰਦੇ ਦੇ ਪੁੱਤਰ ਕਿਸ ਤਰ੍ਹਾਂ ਪੰਜਾਬ ਦੇ ਕਿਸਾਨਾਂ ਨੂੰ ਬਣਾਉਂਦੇ ਆ। ਇਹ ਬਿਆਨ ਨੇ ਦੇਣ ਵਾਲੇ ਜੀ? ਜਾਖੜ ਸਾਹਿਬ ਇਹਦੇ ਤੇ ਪ੍ਰਤੀਕਰਮ ਦੇਣ ਆਪਣਾ, ਕੀ ਕਿਸਾਨਾਂ ਨਾਲ ਨੇ ਕਿ ਇਹਨਾਂ ਲੀਡਰਾਂ ਨਾਲ ਨੇ? ਆ ਬਿੱਟੂ ਨੇ ਜੇ ਬਿਆਨ ਦਿੱਤਾ, ਹੰਸਰਾਜ ਆ ਜਿਹੜਾ ਹੰਸ ਸੀ ਉਹਨੇ ਬਿਆਨ ਦਿੱਤਾ ਕਿ 2 ਤਰੀਕ ਹੋ ਲੈਣ ਦਿਓ, ਅਸੀਂ ਨਾਂ ਨੋਟ ਕਰ ਲਏ ਨੇ, ਵੇਖੋ ਇਹ ਬੰਦੇ ਦੇ ਪੁੱਤਰ ਕਿਸ ਤਰ੍ਹਾਂ ਬਣਾ। ਮੈਨੂੰ ਦੱਸੋ, ਇਹ ਕਿਸ ਕਿਸਮ ਦੀ ਰਾਜਨੀਤੀ ਹੈ? ਮੈਂ ਅਬੋਹਰ ਦੇ ਲੋਕਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਨਾ, ਤਗੜੇ ਹੋਵੋ, ਕਾਂਗਰਸ ਨੂੰ ਜਿਤਾਓ, ਜਿੱਥੇ ਲੋੜ ਪੈਗੀ ਪ੍ਰਤਾਪ ਸਿੰਘ ਬਾਜਵਾ ਤੁਹਾਡੇ ਨਾਲ।
ਬਾਜਵਾ ਸਾਹਿਬ, ਪੰਜਾਬ ਦੇ ਵਿੱਚ ਕਾਂਗਰਸ ਕਿਹਦੇ ਨਾਲ ਆਪਣੀ ਟੱਕਰ ਮੰਨਦੀ ਹੈ?
ਦੇਖੋ ਜੀ, ਵੱਖ-ਵੱਖ ਜਗ੍ਹਾ ਤੇ ਵੱਖ-ਵੱਖ ਲੋਕਾਂ ਨਾਲ ਟੱਕਰ ਹੈ, ਬਟ ਭਾਜਪਾ ਕਿਤੇ ਵੀ ਟੱਕਰ 'ਚ ਹੈ।
ਕੀ ਲੱਗਦਾ ਭਾਜਪਾ ਪੰਜਾਬ 'ਚ?
ਇੱਕ ਵੀ ਸੀਟ ਨਹੀਂ ਲਏ। ਆ ਮੇਰਾ ਓਪਨ ਚੈਲੰਜ ਹੈ, ਜੇ ਇੱਕ ਸੀਟ ਵੀ ਲੈ ਲੇਗੀ ਮੈਨੂੰ 4 ਤਰੀਕ ਨੂੰ ਫੋਨ ਕਰ। ਇੱਕ ਵੀ ਸੀਟ ਪੰਜਾਬ ਦੇ ਵਿੱਚੋਂ ਐਂਟੀ ਪੰਜਾਬ ਜਮਾਤ, 70% ਪੰਜਾਬ ਦੇ ਪਿੰਡਾਂ 'ਚ ਵਸਦਾ ਜੀ, 70% ਹਲਕਿਆਂ ਦੇ ਵਿੱਚ ਤੇ ਡੰਡੇ ਲੈ ਕੇ ਲੋਕ ਖਲੋਤੇ ਨੇ। ਸ਼ਹਿਰਾਂ ਦੇ ਵਿੱਚ ਥੋੜ੍ਹੀ ਮੋਟੀ ਇਹਨਾਂ ਨੂੰ ਵੋਟ ਪੈਣੀ ਹੈ ਤੇ ਸ਼ਹਿਰਾਂ ਦੇ ਵਿੱਚ ਬਾਕੀ ਹੋਰ ਲੋਕ ਵੀ ਬਹੁਤ ਸਾਰੇ ਰਹਿੰਦੇ। ਰਾਮ ਜੀ ਦਾ ਨਾਂ ਲੈਂਦੇ ਨੇ, ਰਾਮ ਜੀ ਤੇ ਸਾਡਾ ਵਿਸ਼ਵਾਸ ਘੱਟ ਹੈ ਜੀ। ਸਾਡੀ ਬਾਣੀ ਦੇ ਵਿੱਚ ਹਜ਼ਾਰਾਂ ਵਾਰ ਰਾਮ ਜੀ ਦਾ ਨਾਂ ਆਇਆ। ਜਿਸ ਤਰ੍ਹਾਂ ਅਸੀਂ ਆਪਣੇ ਪੈਗੰਬਰਾਂ ਦੀ ਇੱਜ਼ਤ ਮਾਨ ਕਰਨੇ, ਉਸ ਤਰ੍ਹਾਂ ਰਾਮ ਜੀ ਦੀ ਅਸੀਂ ਕਰਨੇ। ਤੋ ਇਸ ਗੱਲ ਕਾਰਨ ਕੰਮ ਦੀ ਗੱਲ ਕਰੋ। ਮੋਦੀ ਸਾਹਿਬ ਨੇ 15-15 ਲੱਖ ਕਿਹਾ ਸੀ ਮੈਂ ਪਹੁੰਚਾਊਂਗਾ ਗਰੀਬਾਂ ਨੂੰ, 2-2 ਕਰੋੜ ਜੌਬ ਕਹੀ ਸੀ, ਉਹ ਤੇ ਕੋਈ ਦੱਸੋ ਤਾਂ ਸਹੀ ਕੀਤਾ ਕੀ ਤੁਸੀਂ? ਪੰਜਾਬ ਨੂੰ ਵੇਖੋ, ਇਹਨਾਂ ਨੇ ਫਾਈਨੈਂਸ਼ੀਅਲ ਐਮਬਾਰਗੋ ਲਾ ਕੇ ਰੱਖਿਆ, 9000 ਕਰੋੜ ਰੁਪਈਆ ਜਿਹੜਾ ਸਾਡਾ ਰੂਰਲ ਡਿਵੈਲਪਮੈਂਟ ਦਾ ਫੰਡ ਹੈ, ਉਹ ਰੋਕ ਕੇ ਰੱਖਿਆ। ਕੋਈ ਪਿੰਡ ਦੇ ਵਿੱਚ 2.25 ਸਾਲ 'ਚ ਕੋਈ ਸੜਕ ਰਿਪੇਅਰ ਨਹੀਂ ਹੋਈ, ਕਿਸੇ ਪਿੰਡ 'ਚ 1 ਰੁਪਏ ਦਾ ਫੰਡ ਨਹੀਂ ਆਇਆ, ਕੋਈ ਸਾਡਾ ਪਿੰਡਾਂ ਦਾ ਸਟੇਡੀਅਮ ਰਿਪੇਅਰ ਨਹੀਂ ਹੋਇਆ, ਕੋਈ ਸਾਡੀ ਮੰਡੀ ਰਿਪੇਅਰ ਨਹੀਂ ਹੋਈ। ਇਹ ਜਾਣਬੁੱਝ ਕੇ ਪੰਜਾਬ ਨੂੰ ਸੋਚੀ ਸਮਝੀ, ਸਾਡਾ ਜਿਹੜਾ ਇੰਟਰਨੈਸ਼ਨਲ ਬਾਰਡਰ ਹੈ ਤਜਾਰਤ ਵਾਲਾ, ਅਟਾਰੀ ਤੇ ਵਾਘੇ ਦਾ, ਉਹ 10 ਸਾਲਾਂ ਦਾ ਬੰਦ ਕਰਕੇ ਰੱਖਿਆ, ਬਹਾਨਾ ਲਗਾ ਕੇ ਕਿ ਇੱਕ ਵਿਰੋਧੀ ਦੇਸ਼ ਦੇ ਨਾਲ ਅਸੀਂ ਬਾਰਡਰ ਨਹੀਂ ਖੁਲ੍ਹਾ ਸਕਦੇ। ਤਾਂ ਮੈਂ ਇਹੀ ਮੋਦੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਮੋਦੀ ਸਾਹਿਬ, ਸਾਰਿਆਂ ਨਾਲੋਂ ਵੱਡਾ ਟ੍ਰੇਡਿੰਗ ਪਾਰਟਨਰ ਹਿੰਦੁਸਤਾਨ ਦਾ ਕਿਹੜਾ ਜੀ? ਚਾਈਨਾ। ਤੇ ਚੀਨ ਨੇ ਪਿਛਲੇ 10 ਸਾਲਾਂ 3000 ਸਕੁਏਅਰ ਕਿਲੋਮੀਟਰ ਸਾਡੀ ਜਿਹੜੀ ਹੈ ਹਿੰਦੁਸਤਾਨ ਦੀ ਆਪਣੀ ਮਾਲਕੀਅਤ ਜਿਹੜੀ ਉਹਦੇ ਤੇ ਕਬਜ਼ਾ ਕਰ ਲਿਆ ਜੀ।
ਲਦਾਖ 'ਚ ਕਬਜ਼ਾ ਕੀਤਾ, ਅਰੁਣਾਚਲ 'ਚ ਕਬਜ਼ਾ ਕੀਤਾ, ਉਹਨਾਂ ਦਾ ਤੇ ਕਬਜ਼ਾ ਛਡਾਇਆ ਨਹੀਂ, ਉਹਨਾਂ ਦਾ ਤਜਾਰਤ ਬੰਦ ਨਹੀਂ ਕੀਤੀ। ਸਾਨੂੰ ਜਾਣਬੁੱਝ ਕੇ ਪੰਜਾਬੀਆਂ ਨੂੰ ਪਛਾੜਨ ਵਾਸਤੇ, ਪੰਜਾਬ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਇਹ ਸਾਰਾ ਕੰਮ ਕੀਤਾ ਜਾ ਰਿਹਾ ਤੇ ਪੰਜਾਬ ਐਤਕੀ ਇਹਨਾਂ ਨੂੰ ਸਬਕ ਸਿਖਾਏਗਾ।
ਸਰ, ਫਿਰੋਜ਼ਪੁਰ ਹਲਕਾ ਹਰ ਵਾਰ ਅਕਾਲੀ ਦਲ ਦਾ ਗੜ੍ਹ ਰਿਹਾ, ਹਰ ਵਾਰ ਅਕਾਲੀ ਦਲ ਜਿੱਤਿਆ, ਇਸ ਵਾਰ ਲੱਗਦਾ ਵੀ ਕਾਂਗਰਸ ਕੁਛ ਕਰ ਪਾਏਗੀ?
ਕੁਝ ਨਹੀਂ ਕਰ ਪਾਏਗੀ। ਅਕਾਲੀ ਦਲ ਜਿੱਤੇ ਹੀ ਉਦੋਂ ਜਦੋਂ ਸ਼ੇਰ ਸਿੰਘ ਉਹਨਾਂ ਨਾਲ ਸੀ। ਅਸੀਂ ਅਕਾਲੀਆਂ ਦਾ ਸ਼ੇਰ ਕਾਂਗਰਸ 'ਚ ਲੈ ਆਂਦਾ, ਉਹ ਤੇ ਇਹਨਾਂ ਦੇ ਗਿੱਦੜ ਹੀ ਰਹਿ ਗਏ ਨੇ ਇਹਨਾਂ ਕੋਲ। ਤੇ ਜਿੱਤਣਗੇ ਕਿਹਦੇ ਸਿਰ ਤੇ? ਅਸਲ ਸ਼ੇਰ ਅਸੀਂ ਲੈ ਆਂਦਾ ਤੇ ਬਾਕੀ ਦਾ ਮਾਲ ਤੇ ਦੂਜਾ ਹੀ ਰਹਿ ਗਿਆ ਇਹਨਾਂ ਕੋਲ। ਤੇ ਜਿੱਤਣਾ ਕਿਹਦੇ ਸਿਰ ਤੇ ਨੇ? ਉਹ ਤੇ ਸ਼ੇਰ ਸਿੰਘ ਜਿੱਤਦਾ ਸੀ।
ਅੱਜ ਸੁਖਬੀਰ ਸਿੰਘ ਬਾਦਲ ਜੀ ਵੀ ਅਬੋਹਰ ਆ ਰਹੇ ਨੇ ਕਿ
welcome ਕਰਾਂਗਾ ਉਹਨਾਂ ਦਾ ਅਬੋਹਰ ਆਉਣ।
ਕਿਵੇਂ ਲੱਗਦਾ ਹੈ ਵੀ ਕਿਸ ਤਰ੍ਹਾਂ ਦੀ ਫਾਈਟ ਵੇਖ ਰਹੇ ਹੋ ਤੁਸੀਂ ਜੀ ਫਿਰੋਜ਼ਪੁਰ ਹਲਕੇ ਤੋਂ?
ਦੇਖੋ, ਫਿਰੋਜ਼ਪੁਰ ਹਲਕੇ 'ਚ ਮੈਨੂੰ ਇਹ ਲੱਗਦਾ ਹੈ ਕਿ ਟੋਟਲ ਵੋਟ ਚੋਂ 50% ਸ਼ੇਰ ਸਿੰਘ ਘੁਬਾਇਆ ਲਏਗਾ, 50% ਤਿੰਨ ਜਾਣੇ ਰਹਿਣਗੇ, ਮੈਂ ਇਹ ਲੱਗਦਾ ਹੈ।
ਸਰ, ਕਾਂਗਰਸ ਦਾ ਮੈਨੀਫੈਸਟੋ ਹੈਗਾ ਕਿ ਗਰੀਬ ਲੇਡੀਜ਼ ਨੂੰ ਸਰਕਾਰ ਆਂਦੇ ਲੱਖ ਲੱਖ ਰੁਪਈਆ ਦਿੱਤਾ ਜਾਏਗਾ। ਤੁਹਾਨੂੰ ਲੱਗਦਾ ਹੈ ਵੀ ਇਹ ਕੰਪਲੀਟ ਹੋ ਪਾਏਗਾ ਇਸ ਤਰ੍ਹਾਂ ਦਾ, ਜਾਂ ਲੋਕ ਵਿਸ਼ਵਾਸ ਕਰਨਗੇ ਇਹ ਚੀਜ਼ਾਂ ਤੇ, ਜਿਵੇਂ ਬੇਰੁਜ਼ਗਾਰਾਂ ਨੂੰ
ਮੇਰੀ ਇੱਕ ਬੇਨਤੀ ਸੁਣ ਲਓ, ਜਿੰਨੇ ਪ੍ਰੋਮਿਸਸ ਕਾਂਗਰਸ ਨੇ ਹਿਮਾਚਲ 'ਚ ਕੀਤੇ, ਰਾਜਸਥਾਨ 'ਚ ਕੀਤੇ, ਤੁਸੀਂ ਤੇ ਗੁਆਂਢ 'ਚ ਰਾਜਸਥਾਨ ਦੇ ਬੈਠੇ ਹੋ।
ਹਾਂਜੀ, ਹਾਂਜੀ।
ਅਸ਼ੋਕ ਗਹਿਲੋਤ ਨੇ 25 ਲੱਖ ਰੁਪਈਆ ਹੈਲਥ ਇੰਸ਼ੋਰੈਂਸ ਦਿੱਤੀ ਆ। ਮੈਂ ਜਦੋਂ ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਰਾਜਸਥਾਨ ਵਿੱਚ ਸੀ, ਕਿੰਨੇ ਕੁ ਬੰਦੇ ਮੈਨੂੰ ਫਾਰਮ ਹਾਊਸਾਂ 'ਚ ਮਿਲੇ, ਕਿਸੇ ਦੇ ਗੋਡੇ ਬਦਲੇ ਨੇ, ਕਿਸੇ ਦੇ ਸਟੰਟ ਪਾਏ ਨੇ, ਕਿਸੇ ਦਾ ਕੁਝ ਹੋਇਆ। ਹੁਣ ਔਰਤਾਂ ਦਾ ਉਹਦੇ 'ਚ ਕੀ ਹੈ, ਮਹਾਲਕਸ਼ਮੀ ਸਕੀਮ ਜਿਹੜੀ, ਉਹਦੇ 'ਚ ਨੌਜਵਾਨ ਬੇਟੀਆਂ ਵਾਸਤੇ, ਜਿਹੜਾ ਗਰੀਬ ਪਰਿਵਾਰ ਹੈ, ਉਹ ਆਪ ਵਾਲੀ ਸਾਰਿਆਂ ਵਾਸਤੇ ਨਹੀਂ, ਗਰੀਬ ਪਰਿਵਾਰਾਂ ਦੀ ਇੱਕ ਨੌਜਵਾਨ ਲੜਕੀ ਜਿਹੜੀ ਪੜ੍ਹੀ ਲਿਖੀ ਹੋਏਗੀ, ਉਹ ਅਪ੍ਰੈਂਟਿਸਸ਼ਿਪ ਕਰਨਾ ਚਾਹੇਗੀ, ਘਰੋਂ ਕੋਈ ਆਪਣਾ ਕਾਰੋਬਾਰ ਚਲਾਉਣਾ ਚਾਹੇਗੀ, 1 ਲੱਖ ਰੁਪਏ। ਇਸ ਤਰ੍ਹਾਂ ਹੀ ਨੌਜਵਾਨ ਮੁੰਡਿਆਂ ਵਾਸਤੇ 25 ਸਾਲ ਦੀ ਉਮਰ ਤੋਂ ਥੱਲੇ ਜਿਨ੍ਹਾਂ ਨੇ ਆ ਕੀਤੇ ਨੇ, ਕੀ ਕਹਿੰਦੇ, ਜਾਂ ਗ੍ਰੈਜੂਏਸ਼ਨ ਕੀਤੀ ਹੈ ਜਾਂ ਡਿਪਲੋਮਾ ਹੋਲਡਰਸ ਨੇ, ਉਹਨਾਂ ਨੂੰ ਜੇ ਉਹਨੇ ਅਪ੍ਰੈਂਟਿਸਸ਼ਿਪ ਕਰਨੀ ਹੈ, 8500 ਰੁਪਇਆ ਮਹੀਨਾ ਇੱਕ ਸਾਲ ਵਾਸਤੇ, 1 ਲੱਖ ਰੁਪਇਆ ਉਹ ਦੇਵਾਂਗੇ। ਸਾਰਿਆਂ ਨਾਲੋਂ ਵੱਡਾ ਮੁੱਦਾ ਐਮਐਸਪੀ ਕਿਸਾਨਾਂ ਦੀ, ਜਿਹਦੇ ਵਾਸਤੇ ਕਿਸਾਨ ਲੜਦਾ ਫਿਰਦਾ ਸੀ, ਉਹ ਪ੍ਰੋਮਿਸ ਕਰ ਦਿੱਤਾ ਡਾਕਟਰ ਸਵਾਮੀਨਾਥਨ ਦੇ ਉਹਦੇ ਮੁਤਾਬਕ ਦਾਂਗੇ, 25 ਲੱਖ ਹੈਲਥ ਇੰਸ਼ੋਰੈਂਸ ਦਾਂਗੇ ਜੀ। ਉਸ ਦੇ ਨਾਲ ਫੌਜ ਦੀ ਜਿਹੜੀ ਭਰਤੀ ਹੈ ਨਾ ਅਗਨੀਵੀਰ ਨੇ, ਉਹ ਸਕ੍ਰੈਪ ਕਰਕੇ ਰੈਗੂਲਰ ਭਰਤੀ ਹੋਏਗੀ। ਉਹ ਇਹ ਤਿੰਨ ਚਾਰ ਚੀਜ਼ਾਂ ਹੈ ਨੇ। ਅੱਛਾ, ਦੂਜਾ ਜਿਹੜਾ ਕਰਜ਼ਾ ਹੈ ਕਿਸਾਨਾਂ ਦਾ ਤੇ ਖੇਤ ਮਜ਼ਦੂਰਾਂ ਦਾ, ਉਹਦੇ 'ਚ ਮੁਕਤ ਕਰਨ ਵਾਸਤੇ ਕਮਿਸ਼ਨ ਬਿਠਾ ਦਿੱਤਾ ਗਿਆ। ਤੋ ਇਸ ਤੋਂ ਵੱਡੇ ਪ੍ਰੋਮਿਸਸ ਸਾਰੇ ਹਿੰਦੁਸਤਾਨ ਦੀ ਗਰੀਬੀ ਵਾਸਤੇ ਹੋਰ ਕੋਈ ਹੋ ਨਹੀਂ ਸਕਦਾ।
ਲੱਗਦਾ ਸਰ, ਸਰਕਾਰ ਲੋਕ ਯਕੀਨ ਕਰਨਗੇ ਤੇ ਇਸ ਵਾਰ ਕਾਂਗਰਸ ਦੀ ਸਰਕਾਰ ਬਣ ਪਾਏਗੀ ਜੀ?
ਬਣ ਰਹੀ ਹੈ, ਬਣ ਪਾਏਗੀ ਨਹੀਂ, ਬਣ ਰਹੀ ਹੈ। 4 ਤਰੀਕ ਨੂੰ ਕਾਂਗਰਸ ਦੀ ਸਰਕਾਰ ਹੋਏਗੀ, ਕਾਂਗਰਸ ਦਾ ਪ੍ਰਧਾਨ ਮੰਤਰੀ ਹੋਏਗਾ। ਅਸੀਂ ਇਹ ਸਾਰੇ ਪ੍ਰੋਮਿਸਸ, ਤੁਸੀਂ ਵੇਖੋ, ਕਰਨਾਟਕਾ ਦੇ ਵਿੱਚ, ਤੇਲੰਗਾਨਾ 'ਚ ਸਾਰੇ ਮੀਟ ਕੀਤੇ। ਮੈਂ ਇੱਥੇ ਆਪਣੇ EMPLOYEES ਨੂੰ, ਜਿਹੜੇ ਸਾਡੇ ਸਰਕਾਰੀ ਮੁਲਾਜ਼ਮ ਨੇ, ਉਹਨਾਂ ਨੂੰ ਵੀ ਅਪੀਲ ਕਰਾਂਗਾ, ਓਲਡ ਪੈਨਸ਼ਨ ਸਕੀਮ ਆਪ ਵਾਲਿਆਂ ਨੇ ਸ਼ਿਮਲੇ ਜਾ ਕੇ ਅਨਾਉਂਸ ਕੀਤੀ, ਦਿੱਤੀ ਨਹੀਂ। ਅਸੀਂ ਹਿਮਾਚਲ ਵਿੱਚ, ਰਾਜਸਥਾਨ, ਛੱਤੀਸਗੜ੍ਹ 'ਚ ਓਲਡ ਪੈਨਸ਼ਨ ਸਕੀਮ ਲਾਗੂ ਕੀਤੀ।
ਇਹ ਕਹਿੰਦੇ ਸੀ ਕਿ ਸਾਡੀ ਸਰਕਾਰ ਆਉਣ ਤੇ ਕੋਈ ਪ੍ਰਦਰਸ਼ਨ ਨਹੀਂ ਹੋਏਗਾ। ਮੇਰਾ ਖਿਆਲ ਕੋਈ ਗਲੀ ਨਹੀਂ ਜਿੱਥੇ ਪ੍ਰਦਰਸ਼ਨ ਨਹੀਂ ਹੋ ਰਹੇ। ਔਰਤਾਂ ਨੂੰ ਇਹਨਾਂ ਨੇ ਹਜ਼ਾਰ ਹਜ਼ਾਰ ਰੁਪਈਆ ਨਹੀਂ ਦਿੱਤਾ। ਸਾਰਿਆਂ ਦੇ ਜਿਹੜੇ ਇਹਦੇ ਹੈ ਆਟੇ ਦਾਲ ਦੇ ਜਿਹੜੇ ਹੈ ਸੀ ਕਾਰਡ, ਉਹ ਕੱਟ ਲਏ ਗਏ ਨੇ। 14 ਲੱਖ ਲੋਕਾਂ ਦੇ ਕਾਰਡ ਕੱਟ ਲਏ ਗਏ। ਕਿਸੇ ਨੂੰ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ ਨਹੀਂ ਮਿਲੀ। ਕਿਸੇ ਨੂੰ ਸ਼ਗਨ ਸਕੀਮ ਅਜੇ ਤੱਕ ਗਰੀਬਾਂ ਦੇ ਬੱਚਿਆਂ ਨੂੰ ਨਹੀਂ ਦਿੱਤੀ ਗਈ। ਤਾਂ ਮੈਨੂੰ ਦੱਸੋ, ਹੋਰ ਵੋਟ ਪਾਣੀ ਹੈ ਤੇ ਕਾਂਗਰਸ ਤੋਂ ਇਲਾਵਾ ਤੁਹਾਡੇ ਕੋਲ ਵਿਕਲਪ ਹੀ ਕੋਈ ਨਹੀਂ। ਤਗੜੇ ਹੋ ਕੇ ਜਿਤਾਓ, ਬਾਕੀ ਸਾਡਾ ਸ਼ੇਰ ਉੱਥੇ ਕੰਮ ਕਰੇਗਾ ਜਾ ਕੇ। ਬਹੁਤ ਮਿਹਰਬਾਨੀ।
ਠੀਕ ਹੈ, ਧੰਨਵਾਦ।